ਭੂਆ ਜੀ, ਇਹਨਾਂ ਨੇ ਆਇਆ ਗਿਆ ਸਾਂਭਣਾ? ਇੱਕ ਸਵੇਰੇ ਨਿਕਲ ਜਾਂਦੀ ਬੁਟੀਕ ਤੇ, ਤੇ ਇੱਕ ਨੂੰ ਦੱਸੀਏ ਤੇ ਫੇਰ ਕੰਮ ਕਰਦੀ। ਤੇ ਇਹਨਾਂ ਨੇ ਘਰ ਸਾਂਭਣੇ ਹੀ ਓ। ਜਿੱਦਾਂ ਤੁਸੀਂ ਹੁਣ ਭੁੱਖੇ ਹੋ ਨਾ, ਓਦਾਂ ਕਿਸੇ ਦਿਨ ਨੂੰ ਮੈਂ ਵੀ ਆਣਾ ਕਰਨਾ ਤੇ ਏਦਾਂ ਹੀ ਭੁੱਖੀ ਹੋ ਕੇ ਚਲ ਜਾਣਾ ਕਰਨਾ ਈ ਓ। ਇਹਨਾਂ ਨੂੰ ਦੱਸੀਏ ਕੰਮ ਤੇ ਫੇਰ ਕਰਦੀਆਂ ਈ ਓ।
ਲੈ ਦੱਸ ਭੂਆ ਜੀ, ਭੁੱਖੇ ਤੁਸੀਂ ਕਾਹਤੋਂ ਜਾਣਾ ਵਾ? ਮੈਂ ਹੈਗੀ ਆ ਨਾ, ਮੈਂ ਜੇ ਆਪ ਖਾਣੀ ਆ ਤੇ ਤੁਹਾਨੂੰ ਵੀ ਤੇ ਪਕਾ ਕੇ ਖਵਾਉਣੀ ਆ ਆਪਾਂ।
ਆਹ ਫੁੱਲ ਫੜ ਕੇ ਤੁਰੀ ਫਿਰਨ ਡਈ ਓ।
ਲੈ ਫਿਰ ਭੂਆ ਜੀ, ਫਿਰ ਹੁਣ ਇੱਕ ਆਹ ਫੁੱਲ ਦਾ ਹੀ ਸਾੜਾ ਹੋ ਗਿਆ ਜੇ।
ਚੱਲ ਰਾਣੀ, ਏਦਾਂ ਨਹੀਂ ਕਰੀਦਾ ਹੁੰਦਾ।
ਤੇ ਤੁਸੀਂ ਆ ਲਓ ਫੜੋ ਫੁੱਲ ਤੇ ਮੈਨੂੰ ਦੱਸੋ ਤੁਸੀਂ ਕੀ ਖਾਣਾ ਜੇ ਤੇ ਮੈਂ ਬਣਾਵਾਂ ਜਾ ਕੇ।
ਲੈ ਭੂਆ ਜੀ, ਵੇਖ ਲਓ ਫੇਰ ਕੀ ਖਾਣਾ, ਭਲਾ ਆਪ ਨਹੀਂ ਪਤਾ ਵੀ ਹੁਣ ਕੀ ਖਾਣਾ, ਕੁਛ ਬਣਾਏ ਹਾਂ ਜਾ ਕੇ ਰਸੋਈ 'ਚ ਵੜੇ।
ਪਿੰਦਰ ਦੀਦੀ, ਹੁਣ ਕੀ ਆ, ਹੁਣ ਮੈਂ ਜੇ ਚੋਇਸ ਹੀ ਪੁੱਛ ਲਈ ਆ ਵੀ ਤੁਸੀਂ ਕੀ ਖਾਣਾ ਜੇ।
ਮੈਂ ਤੈਨੂੰ ਮਨਪ੍ਰੀਤ ਕੀ ਦੱਸਾਂ, ਮੇਰੇ ਤੇ ਘਰਦਿਆਂ ਨੇ ਆਪ ਮੇਰੇ ਗਲ ਸਿਆਪਾ ਪਾਇਆ ਸੀ ਤੇ ਮੈਂ ਤੇਰੇ ਗਲ ਪਾ ਦਿੱਤਾ। ਐਵੇਂ ਮੈਂ ਤਾਂ ਤੈਨੂੰ ਇੱਥੇ ਲੈ ਆਈ, ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ।
ਹਾਏ ਵਾਹਿਗੁਰੂ ਆਖੋ।
ਇਹਦੇ ਤਾਂ ਲੱਛਣ ਹੀ ਹੈਨੀ ਸੀਗੇ।
ਨੀ ਭੈਣਾ, ਵਾਹਿਗੁਰੂ ਆਖੋ।
ਇਹਨੇ ਭਰਾ ਦਾ ਘਰ ਨਹੀਂ ਵਸਣ ਦੇਣਾ, ਇਹਦੇ ਨਹੀਂ ਲੱਛਣ ਹੈਗੇ ਵਸਾਉਣ ਵਾਲੇ। ਆਪਣਾ ਇਹਨੇ ਵਸਾਇਆ ਨਹੀਂ, ਕਿਸੇ ਦਾ ਇਹਨੇ ਵਸਣ ਨਹੀਂ ਦੇਣਾ। ਕਿਵੇਂ ਉੱਡ ਉੱਡ ਤੁਹਾਡੇ ਸਾਹਮਣੇ ਗਲ ਪੈਂਦੀ, ਕੀ ਕਹਿਤਾ ਆ ਕੇ ਰੋਟੀ ਪੁੱਛ ਲਈ। ਜੇ ਉਹਨੇ ਨਿਆਣੀ ਨੇ ਪੁੱਛ ਲਿਆ ਵੀ ਕੀ ਖਾਣਾ ਤੇ ਤੁਸੀਂ ਦੱਸ ਦਿਓ ਕੀ ਖਾਣਾ।
ਚੱਲ ਕੋਈ ਨਹੀਂ ਪੁੱਤ, ਤੂੰ ਜੋ ਮਰਜ਼ੀ ਬਣਾ ਲਾ, ਆਪਾਂ ਉਹ ਖਾ ਲਾਂਗੇ।
ਬਣਾਏ ਤੇ ਸਹੀ ਕੁਝ, ਰਸੋਈ 'ਚ ਜਾਏ ਤੇ ਸਹੀ।
ਤੂੰ ਬਣਾ ਦਊਂਗੀ ਤੇ ਬਣਾਉਂਗੀ।
ਤੇ ਬਣਾਏ ਹਾਂ, ਮੈਂ ਕਿਹੜੀ ਰਸੋਈ ਨੂੰ ਤਾਲਾ ਲਾਇਆ?
ਤੂੰ ਤੇ ਤੂੰ ਹਰ ਗੱਲ ਤੇ ਉੱਡ ਉੱਡ ਉਹਦੇ ਗਲ ਪਈ ਜਾਂਦੀ, ਉਹ ਤੇ ਨਿਆਣੀ ਆ ਹਜੇ, ਉਹਨੂੰ ਕੀ ਪਤਾ ਇਹਨਾਂ ਗੱਲਾਂ ਦਾ।
ਆਹੋ ਨਿਆਣੀ ਆ ਉਹ, ਨਿਆਣੀ ਰਹਿਣਾ ਉਹਨੇ। ਬਣਾਏ ਹਾਂ, ਮੈਂ ਕਿਹੜਾ ਤਾਲਾ ਲਾਇਆ ਰਸੋਈ ਨੂੰ?
ਰਾਣੀ ਚੁੱਪ ਕਰ ਜਾ ਪੁੱਤ। ਨੀ ਭੈਣਾ, ਤੁਹਾਡੇ ਫੁੱਫੜ ਨੇ ਸੁਣ ਲਿਆ ਤੇ ਉਹਨੇ ਮੇਰੇ ਦੁਆਲੇ ਹੋਣਾ, ਆਖਣਾ ਕੀ ਤੂੰ ਰੌਲਾ ਪਾਇਆ। ਪੁੱਤ ਨਾ ਏਦਾਂ ਕਰੋ, ਨਾ ਰੌਲਾ ਪਾਓ, ਬੁਰੇ ਲੱਗੀਦਾ ਵਾ।
ਚਲੋ ਕੋਈ ਨਹੀਂ ਭੂਆ ਜੀ, ਮੈਂ ਨਾ ਫਿਰ ਏਦਾਂ ਕਰਦੀ, ਮਟਰ ਪਨੀਰ ਬਣਾ ਲੈਣੀ ਆ। ਮਟਰ ਤੇ ਘਰੇ ਹੈਗੇ ਆ, ਪਨੀਰ ਫਿਰ ਕਹਿ ਦੋ ਵੀ ਲਿਆ ਦੇਣ।
ਪਨੀਰ ਨਹੀਂ ਕਿਤੋਂ ਵੀ ਆਣਾ, ਦੁੱਧ ਪਿਆ ਨਾ ਫਰਿੱਜ 'ਚ, ਉਹ ਫਟਾ ਕੇ ਤੇ ਪਨੀਰ ਬਣਾ ਲੈ।
ਪਨੀਰ ਨਹੀਂ ਆਂਦਾ।
ਕੋਈ ਗੱਲ ਨਹੀਂ, ਨਹੀਂ ਆਉਂਦਾ। ਇਹਦੇ ਸਰਾਣੇ ਰੱਖ ਦੇ ਲਿਆ ਕੇ ਦੁੱਧ, ਵੇਖੀ ਕਿਵੇਂ ਬਣਦਾ ਪਨੀਰ, ਮਿੰਟੋ ਮਿੰਟੀ ਫੁੱਟ ਜਾਣਾ ਆਪਣੇ ਆਪ ਹੀ, ਜਿੰਨੀ ਇਹ ਸੜੀ ਆ।
ਸਾਰਾ ਦਿਨ ਮੈਂ ਘਰੇ ਰਹਿਨੀ ਆ ਰਸੋਈ 'ਚ, ਦੁੱਧ ਫੁੱਟਦਾ ਤੇ ਹੈਨੀ ਆ।
ਉਹ ਫਰਿੱਜ 'ਚ ਪਿਆ ਹੁੰਦਾ ਨਾ ਤਾਂ ਨਹੀਂ ਫੁੱਟਦਾ, ਉਦਾਂ ਤਾਂ ਮਿੰਟ ਨਾ ਲਾਵੇ ਫੁੱਟਣ ਲੱਗਾ। ਰੱਖ ਤੇ ਸਹੀ ਇਹਦੇ ਸਰਾਣੇ ਲਿਆ ਕੇ ਕਿਤੇ।
ਲੱਗੀ ਤੈਨੂੰ ਭੁੱਖ ਆ, ਕਲਪਣ ਤੂੰ ਭੁੱਖ ਨਾ ਡਈ ਆ।
ਮੈਂ ਕਲਪਣ ਭੁੱਖ ਨਾ ਨਹੀਂ ਡਈ, ਤੂੰ ਜੋ ਹਰ ਵੇਲੇ ਉਹਨੂੰ ਪੈਂਦੀ ਰਹਿਨੀ ਆ। ਤੂੰ ਤੇ ਆਪ ਹੀ ਚੱਲਦਾ ਫਿਰਦਾ ਨਿੰਬੂ ਕੋਲ ਰੱਖਦੀ ਆ ਤੇ ਮਿੰਟ 'ਚ ਦੁੱਧ ਫੁੱਟ ਜਾਂਦਾ ਆ।
ਭੂਆ ਜੀ, ਸੱਚਾ ਹੁਣ ਮੈਨੂੰ ਯਾਦ ਆ ਗਿਆ ਜੇ, ਮੇਰੀ ਮੰਮੀ ਦੁੱਧ ਵਿੱਚ ਏਦਾਂ ਕਰਕੇ ਨਿੰਬੂ ਨਿਚੋੜਦੇ ਹੁੰਦੇ ਸੀ ਤੇ ਦੁੱਧ ਫਟ ਕੇ ਪਨੀਰ ਬਣਦਾ ਹੁੰਦਾ ਸੀਗਾ। ਮੈਨੂੰ ਤੇ ਆਹ ਲੜਾਈ ਝਗੜੇ ਦੇ ਵਿੱਚ ਚੇਤਾ ਹੀ ਭੁੱਲ ਗਿਆ, ਮੈਨੂੰ ਲੱਗਾ ਮੈਨੂੰ ਪਨੀਰ ਹੀ ਨਹੀਂ ਬਣਾਉਣਾ ਆਉਂਦਾ ਹਰੇ।
ਬਣ ਜਾਂਦਾ ਵਾ ਕੇ ਪੁੱਤ।
ਅੱਛਾ, ਤੁਹਾਡਾ ਹੁਣ ਮਤਲਬ ਕਿ ਮੈਂ ਨਿੰਬੂ ਆ?
ਨਿੰਬੂ, ਤੂੰ ਸੰਤਰਾ, ਤੂੰ ਗਲਗਲ, ਤੂੰ ਸਿਰਕਾ, ਤੂੰ ਸਭ ਕੁਛ ਹੀ ਆ।
ਤੇ ਤੂੰ ਲੜਾਈ ਦੀ ਪੰਡ ਜਿਹੜੀ ਸਾਡੇ ਘਰ ਆ ਕੇ ਪਾਨੀ ਆ।
ਮੇਰੀ ਗੱਲ ਸੁਣ, ਹੈਗੀ ਆ ਲੜਾਈ ਦੀ ਪੰਡ। ਆ ਜੀ ਵਿਹੜੇ ਦੇ ਵਿੱਚ, ਤੈਨੂੰ ਮੈਂ ਹੁਣ ਸਵਾਦ ਦੇਣਾ, ਜਿਹੜੀ ਤੂੰ ਭੂਏ ਚੜੀ ਆ ਨਾ, ਤੈਨੂੰ ਵੇਖੀ ਕਿੱਦਾਂ ਮੈਂ ਦਿੰਦੀ ਮਜ਼ਾ।
ਤੇ ਚੱਲ, ਮੈਂ ਡਰਦੀ ਨਹੀਂ ਤੇਰੇ ਕੋਲੋਂ।
ਭੈਣਾ ਬੱਸ ਕਰੋ ਨੀ, ਹਾਏ ਮੈਂ ਕੀ ਕਰਾਂ।
ਦੀਦੀ ਚਲੋ ਤੁਸੀਂ ਆਪਣੇ ਘਰ।
ਬੜਾ ਦੁਖੀ ਕੀਤਾ।
ਮੇਰੇ ਵਿਹੜੇ 'ਚ ਨਾ ਵੜਦੀ, ਭੁਲੇਖੇ ਨਾਲ ਵੀ ਨਾ ਵੜਦੀ।
ਮੈਂ ਨਹੀਂ ਆਂਦੀ, ਤੂੰ ਹੀ ਆਨੀ ਆ।
ਤੂੰ ਲੜਾਈ ਦੀ ਪੰਡੇ, ਤੂੰ ਆਈ ਸਹੀ ਹੁਣ ਉੱਥੇ।
ਲੜਾਈ ਦੀ ਪੰਡ ਤੇ ਤੂੰ ਆ।
ਚੰਗੀ ਤਰ੍ਹਾਂ ਮਜ਼ਾ।
ਕੱਢ ਕੇ ਆ ਇਹਨੂੰ ਬਾਹਰ, ਲੜਾਈ ਦੀ ਪੰਡ ਨੂੰ।
ਆ ਲਓ ਭੂਆ ਜੀ, ਫੜੋ ਤੁਸੀਂ ਫੁੱਲ।
ਤੇ ਮੈਂ ਜਾ ਕੇ ਤੇ ਸਬਜ਼ੀ ਬਣਾਉਣੀ ਆ।
ਸਰ ਜੇ ਤੇਰਾ ਫੁੱਲ, ਨਾਲੇ ਤੇਰਾ ਪਨੀਰ ਜਿਹੜਾ ਤੂੰ ਬਣਾਉਣਾ ਸਿੱਖਣ ਡਈ ਸੀ। ਤੂੰ ਵੀ ਬਹਿ ਜਾ ਪਲੰਘ ਤੇ ਚੜ੍ਹ ਕੇ ਤੇ ਮੈਂ ਬਣਾ ਲੈਂਦੀ ਆ ਸਾਰਾ ਕੁਝ। ਬਣਾਉਣਾ ਕੁਝ ਆਂਦਾ ਨਹੀਂ ਤੇ ਲੜਾਈ ਪਾ ਲੈਂਦੀ ਜਦੋਂ ਨਹੀਂ ਉਦੋਂ ਹੀ।
ਬਹਿ ਜਾ ਰਾਣੀ ਤੂੰ ਇੱਥੇ, ਜਾ ਪੁੱਤ ਤੂੰ ਬਣਾ ਸਬਜ਼ੀ। ਤੇ ਅੰਦਰ ਚੱਲ ਤੂੰ, ਅੰਦਰ ਆ ਇੱਧਰ। ਨਹੀਂ, ਉਦਣ ਤੇਰੇ ਫੁੱਫੜ ਨੇ ਖੁੰਬਾਂ ਨਹੀਂ ਖਾਧੀਆਂ ਤੇ ਉਹ ਨਿੱਕਾ ਹੋ ਗਿਆ ਸੀਗਾ, ਹੈਂ? ਅੱਜ ਤੁਸੀਂ ਮਟਰ ਪਨੀਰ ਦਾ ਇੰਨਾ ਰੌਲਾ ਪਾਤਾ, ਕੀ ਤੁਸੀਂ ਗਾਹ ਪਾ ਦਿੱਤਾ ਮਟਰ ਪਨੀਰ ਦਾ, ਹੈਂ?
ਤੇ ਭੂਆ ਜੀ ਗੱਲ ਸੁਣੋ, ਮੈਂ ਤਾਂ ਹੀ ਨਹੀਂ ਜਾਂਦੀ ਤੇ ਨਾ ਮੈਂ ਹੁਣ ਜਾਣਾ ਹੀ ਆ, ਮੈਨੂੰ ਨਾ ਜ਼ਿਆਦਾ ਮਜਬੂਰ ਕਰਿਓ। ਦੇਖਾਂ ਇਹਨਾਂ ਕੋਲ ਰੋਟੀ ਤੇ ਇਹਦੇ ਕੋਲ ਪੱਕਦੀ ਨਹੀਂ ਤੇ ਮੰਨੇ ਨੇ ਭੁੱਖੇ ਰਹਿਣਾ। ਇੰਨੇ ਚਿਰ ਦੀ ਮੈਂ ਗਈ ਨਹੀਂ ਮੰਨੇ ਦੀ ਰੋਟੀ ਕਰਕੇ ਤੇ ਹੁਣ ਮੈਂ ਕਿੱਦਾਂ ਚੱਲ ਜਾਂ?
ਨਾ ਕਲਪ ਜ਼ਿਆਦਾ, ਨਾ ਪੂਰਾ ਕਲਪ ਤੂੰ। ਤੈਨੂੰ ਮੈਂ ਦੱਸਾਂ, ਤੈਨੂੰ ਪੁੱਤ ਜਾਣਾ ਪੈਣਾ ਆਪਣੇ ਘਰ। ਕਿਉਂ? ਇਹਨਾਂ ਨਾਲ ਤੇ ਜੋ ਮਰਜ਼ੀ ਕਰਦੇ ਰਹਿਣ, ਫਿਰ ਭੈਣਾਂ ਏ, ਹੁਣ ਕਿਹੜੀਆਂ ਮੇਰੇ ਲਾਗੇ ਆਏ। ਤੇ ਇਹ ਵੇਲੇ ਖਾ ਲੈਣ, ਕਵੇਲੇ ਖਾ ਲੈਣ, ਭੁੱਖੀਆਂ ਰਹਿ ਲੈਣ, ਸਾਨੂੰ ਕੀ ਲੱਗੇ? ਆਪਾਂ ਆਪਣਾ ਕਦਰ ਘਟਾਉਣਾ ਵਾ ਇੱਥੇ? ਹੁਣ ਮੈਂ ਵੇਖ ਲੈ ਕਦੋਂ ਦੀ ਤੁਹਾਡੇ ਸਾਹਮਣੇ ਆਉਣੀ ਜਾਨੀ ਆ, ਮੈਂ ਕਦੀ ਕਿਸੇ ਨੂੰ ਮਾੜੀ ਚੰਗੀ ਨਹੀਂ ਆਖੀ। ਤੇ ਚਲੋ ਹੱਥੀਂ ਛਾਵਾਂ ਕਰਦੀਆਂ ਵਾ। ਤੇ ਤੂੰ ਪੁੱਤ ਬੁਰੀ ਬਣ ਜਾਨੀ ਰੌਲਾ ਪਾ ਕੇ। ਨਾ ਰੌਲਾ ਪਾਇਆ ਕਰ, ਨਾ ਕਿਸੇ ਨੂੰ ਮਾੜੀ ਚੰਗੀ ਆਖਿਆ ਕਰ। ਤੂੰ ਪਿੰਦਰ ਦੁਆਲਿਓਂ ਨਹੀਂ ਹਟਦੀ, ਕਿਉਂ ਪਿੰਦਰ ਨੂੰ ਕਹਿੰਨੀ ਆ ਕੁਛ?
ਤੇ ਭੂਆ ਜੀ, ਪਿੰਦਰ ਤੇ ਲੜਾਈ ਦੀ ਪੰਡ ਆ। ਉਹ ਜਦੋਂ ਆਂਦੀ ਆ ਬਸ ਮੇਰੇ ਤੋਂ ਇੰਨੀ ਮੱਚਦੀ ਆ ਨਾ, ਤੇ ਉਹ ਮਨਪ੍ਰੀਤ ਨੂੰ ਵੀ ਇਹੋ ਕਹਿੰਦੀ ਆ ਵੀ ਇਹਦੇ ਨਾਲ ਲੜਦੀ ਰਿਹਾ ਕਰ।
ਇਹ ਹੁਣ ਸੰਜੋਗ ਹੀ ਮਨਪ੍ਰੀਤ ਦਾ ਤੇ ਮਨਜੋਤ ਦਾ, ਤੈਨੂੰ ਦੱਸਾਂ। ਤੇ ਵਿਚੋਲਣ ਤੇ ਹੁਣ ਕਿਸੇ ਨਾ ਕਿਸੇ ਨੇ ਪੈਣਾ ਸੀ। ਇੰਨਾ ਫਿਰ ਮੈਂ ਤੈਨੂੰ ਮੁੜ ਮੁੜ ਉਹ ਗੱਲਾਂ ਕਰਦੀ ਵੀ ਇੰਨਾ ਅਗਲਿਆਂ ਨੇ ਕੀਤਾ, ਹੁਣ ਆਖਣਾ ਵਾ ਇਹ ਰੋਟੀਆਂ ਪਕਾਉਣ ਤੋਂ ਲੜਦੀਆਂ ਵਾ। ਅਗਲੀ ਆਪਣੇ ਮਾਂ ਪਿਓ ਨੂੰ ਫੋਨ ਕਰੂ ਬਾਹਰ, ਆਉਣਾ ਤੇ ਭਾਵੇਂ ਉਹਨਾਂ ਨੇ ਓਦਾਂ ਹੀ ਹੋਵੇ, ਅਗਲਿਆਂ ਨੇ ਬਣਾ ਲੈਣਾ ਬਹਾਨਾ ਵੀ ਸਾਡੀ ਕੁੜੀ ਦੁਖੀ ਸੀ ਤੇ ਅਸੀਂ ਤਾਂ ਆਏ ਆ। ਪੁੱਤ ਨਾ ਇਹੋ ਜਿਹੀਆਂ ਗੱਲਾਂ ਕਰੋ, ਨਾ ਲੜਾਈਆਂ ਪਾਓ। ਬਾਕੀ ਸਾਡੇ ਹੁੰਦਿਆਂ ਬਿਲਕੁਲ ਨਾ ਏਦਾਂ ਕਰੋ। ਤੇਰਾ ਫੁੱਫੜ ਕੀ ਆਖੂਗਾ? ਉਹਨੇ ਆਖਣਾ ਕੀ ਤੂੰ ਆਣ ਕੇ ਇੱਥੇ ਪਹਿਰਾ ਪਾਇਆ ਵਾ, ਤੂੰ ਤੇ ਆਹਨੀ ਮੈਂ ਰਹਿਣਾ ਵਾ ਇੱਥੇ। ਉਹਨੇ ਤੇ ਮੈਨੂੰ ਇੱਥੇ ਖਲੋਣ ਨਹੀਂ ਦੇਣਾ ਫਿਰ।
ਤੇ ਭੂਆ ਜੀ, ਉਹ ਕਿਹੜੀ ਫਿਰ ਸ਼ਰਮ ਕਰਨ ਡਈ ਆ ਕਿ ਜਵਾਈ ਭਾਈ ਆ, ਵੱਡਾ ਘਰ ਦਾ ਆਇਆ ਆ, ਕੋਈ ਪਤਾ ਹੈਗਾ ਉਹਨਾਂ ਨੂੰ ਟਾਈਮ ਨਾਲ ਰੋਟੀ ਪਾਣੀ ਪਕਾਉਣਾ ਆ, ਕਿੱਦਾਂ ਆ?
ਚੱਲ ਅਸੀਂ ਉੱਥੇ ਕਿਹੜੇ ਪੁੱਤ ਅੱਗੇ ਪਨੀਰ ਹੀ ਖਾਂਦੇ ਆਏ, ਅਸੀਂ ਰੋਟੀਆਂ ਅਚਾਰ ਨਾਲ ਵੀ ਖਾ ਲੈਂਦੇ, ਚਾਹ ਨਾਲ ਵੀ ਖਾ ਲਈਦੀਆਂ, ਲੂਣ ਨਾਲ ਵੀ ਖਾ ਲਈਦੀਆਂ ਵਾ। ਅਸੀਂ ਕਿਤੇ ਓਪਰੇ ਆ? ਸਾਨੂੰ ਵੀ ਦਿਖਦਾ ਵਾ ਸਾਡਾ ਭਰਾ ਨੀਗਾ, ਸਾਡੀ ਭਰਜਾਈ ਨੀ, ਸਾਡਾ ਇੱਥੇ ਕੋਈ ਵੱਡਾ ਹੈ ਹੀ ਨੀਗਾ। ਆਪਾਂ ਕਿਹਦੇ ਸਿਰ ਤੇ ਛਾਲਾਂ ਮਾਰਨੀਆਂ ਵਾ? ਅਸੀਂ ਤੇ ਟਾਈਮ ਪਾਸ ਕਰਨ ਡਏ ਆ। ਚੱਲ ਅੱਛਾ ਕੋਈ ਨੀ, ਰਲ ਮਿਲ ਕੇ ਰਹਿਣਗੇ। ਮੈਂ ਤਾਂ ਸਗੋਂ ਚਾਅ ਨਾਲ ਹੀ ਰਹਿਣ ਆ ਗਈ ਵੀ ਚੱਲ ਕੋਈ ਨੀ, ਨੂੰਹਾਂ ਧੀਆਂ ਫਿਰਦੀਆਂ ਤੁਰਦੀਆਂ ਵੇਖਾਂਗੇ ਤੇ ਚੱਲ ਕੋਈ ਨੀ, ਨਾਲੇ ਰਵਾਂ ਬਵਾਂਗੇ ਉੱਥੇ। ਤੂੰ ਨਾ ਗਰਮ ਹੋਇਆ ਕਰ ਇੰਨੀ ਰਾਣੀ, ਨਾ ਹੋਇਆ ਕਰ। ਤੂੰ ਮੇਰਾ ਪੁੱਤ ਆਪਣੇ ਮਨ 'ਚ ਇਹੋ ਧਾਰ ਵੀ ਮੈਂ ਆਪਣੇ ਘਰ ਜਾਣਾ ਵਾ। ਤੂੰ ਕਿਉਂ ਆਪਣਾ ਘਰ ਵਿਗੜਾਉਣ ਡਈ ਪੁੱਤ? ਨਾਲੇ ਕੱਲੀ ਉਹ ਉੱਥੇ ਕਲਪਦੀ ਆ ਵਿਚਾਰੀ।
ਮੈਂ ਤੇ ਭੂਆ ਜੀ ਤਾਂ ਹੀ ਇੱਥੇ ਬੈਠੀ ਆ ਕਿ ਚੱਲ ਮੈਂ ਆਪਣੇ ਭਰਾ ਦਾ ਘਰ ਵਸਾਵਾਂ ਚੰਗੀ ਤਰ੍ਹਾਂ, ਪਰ ਇਹ ਜਿਹੜੀਆਂ ਲੜਾਕੀਆਂ ਬੜੀਆਂ ਆ। ਮੈਂ ਤੇ ਸੰਦੀਪ ਨੂੰ ਲਿਆਉਣਾ ਚਾਹੁੰਦੀ ਸੀ, ਚੰਗੀ ਸੀ ਉਹ, ਇਹਦੇ ਪਤਾ ਨਹੀਂ ਕੀ ਸੰਜੋਗ ਇਹਨੇ ਜ਼ਬਰਦਸਤੀ ਬਣਾ ਦਿੱਤੇ।
ਨਹੀਂ, ਸੰਜੋਗ ਤੇ ਚੱਲ ਬਣ ਗਏ। ਤੂੰ ਤੇ ਮੇਰੇ ਨਾਲ ਕਿਤੇ ਸੰਦੀਪ ਦੀ ਇੱਕ ਵਾਰ ਨਾ ਗੱਲ ਕੀਤੀ ਵੀ ਮੈਂ ਸੰਦੀਪ ਦਾ ਰਿਸ਼ਤਾ ਕਰਾਉਣਾ। ਮੈਨੂੰ ਪਿੰਦਰ ਨੇ ਕਹਿਤਾ ਵੀ ਇਹਦਾ ਕਰਾ ਵੇਖ ਲਈਏ ਭੂਆ ਜੀ, ਆਹ ਕੁੜੀ ਏਦਾਂ ਮੈਨੂੰ ਵੀ ਚੰਗੀ ਲੱਗੀ ਤੇ ਮੈਂ ਕਹਿਤਾ। ਮੈਨੂੰ ਕੀ ਪਤਾ ਸੀ ਇਹ ਗੱਲ ਦਾ।
ਭੂਆ ਜੀ, ਮੈਂ ਤੇ ਅਜੇ ਤੁਹਾਡੇ ਨਾਲ ਗੱਲ ਕਰਨੀ ਸੀ ਉਹਨੇ ਪਹਿਲਾਂ ਹੀ ਤੁਹਾਨੂੰ ਕਹਿ ਦਿੱਤਾ ਕਿ ਇਹਦਾ ਕਰ ਲਈਏ ਤੇ ਤੁਸੀਂ ਵੀ ਹਾਂ ਕਰ ਦਿੱਤੀ।
ਹਾਂ ਤੇ ਮੈਂ ਤਾਂ ਕੀਤੀ ਵੀ ਸਾਡੇ ਘਰ ਇੰਨਾ ਕੁਛ ਵਾ ਤੇ ਚੱਲ ਉਹ ਤੇ ਅੱਗੇ ਮਾਤੜ ਵਾ ਤੇ ਉਹਨਾਂ ਨੇ ਕੀ ਦੇਣਾ ਵਾ, ਇਹ ਤੇ ਚੱਲ ਤਗੜੇ ਸੀ, ਇਹਦਾ ਬਥੇਰਾ ਕੁਛ ਹੈ, ਚੱਲ ਅੱਛਾ ਸਾਨੂੰ ਵੀ ਇੱਥੇ ਆ ਜਾਊਗਾ ਸਭ ਕੁਛ। ਮੈਂ ਤੇ ਐ ਲੱਭ ਨੂੰ ਪੈ ਗਈ ਹਾਂ ਪੁੱਤ, ਮੈਂ ਤੇ ਇਹਨਾਂ ਗੱਲਾਂ ਤੇ ਅੰਨ੍ਹਾ ਹੀ ਵਿਸ਼ਵਾਸ ਕਰ ਬੈਠੀ। ਹੁਣ ਮੈਨੂੰ ਕੀ ਪਤਾ ਵੀ ਇਹਨਾਂ ਨੂੰ ਹੁਣ 24 ਘੰਟੇ ਲੜਾਈ ਰੱਖਿਆ ਕਰਨੀ।
ਤੇ ਭੂਆ ਜੀ, ਜਦੋਂ ਸਾਡੇ ਘਰ ਸਾਰਾ ਕੁਝ ਪਹਿਲਾਂ ਹੀ ਹੈਗਾ ਸੀ ਤੇ ਸਾਨੂੰ ਕੀ ਲਾਲਚ ਕਰਨ ਦੀ ਲੋੜ ਸੀ?
ਚਲੋ ਰਿਵਾਜ ਦੇ ਹਿਸਾਬ ਨਾਲ ਸਭ ਕੁਝ ਬਣਦਾ ਹੀ ਆ ਤੇ ਧੀ ਰਾਣੀ ਵੀ ਤੁਰੀ ਫਿਰਦੀ ਸੱਜਦੀ ਆ, ਵੇਖਾਂ ਹੁਣ ਕਿੱਦਾਂ ਫਿਰਦੀ ਤੇ ਕਿਤੇ ਕਿੱਦਾਂ ਘਰ ਦਾ ਸ਼ਿੰਗਾਰ ਵਾ।
ਜੀ ਚੰਗਾ ਘਰ ਦਾ ਸ਼ਿੰਗਾਰ ਆ, ਇਹਦੇ ਨਾਲ ਤੇ ਗਰੀਬ ਘਰ ਦੀ ਲਿਆਂਦੀ ਹੁੰਦੀ ਤੇ ਉਹ ਚੰਗੀ ਸੀ। ਸੰਦੀਪ ਆ ਭਾਵੇਂ ਹੈ ਗਰੀਬ ਹੀ ਨਾ ਘਰ ਦੇ ਤੇ ਪਰ ਉਹਨੂੰ ਆਏ ਗਏ ਦੀ ਪੂਰੀ ਸਮਝ ਹੀ, ਇੱਜ਼ਤ ਕਰਨ ਦਾ ਪਤਾ ਸੀ। ਇਹ ਇੱਕ ਸਬਜ਼ੀ ਬਣਾਉਣੀ ਸੀ ਤੇ ਕਿੰਨੀ ਲੜਾਈ ਪਈ ਆ।
ਮੇਰੀ ਗੱਲ ਸੁਣ ਰਾਣੀ, ਗਰੀਬ ਘਰ ਦੀਆਂ ਜਿਹੜੀਆਂ ਨਾ ਅੱਜ ਕੱਲ ਚੰਗਿਆਂ ਘਰਾਂ ਚ ਆਣ ਕੇ ਨਾ ਵੱਡਿਆਂ ਘਰਾਂ ਚ ਅੱਤ ਬਹੁਤ ਕਰਦੀਆਂ ਹੁੰਦੀਆਂ ਵਾ। ਉਹ ਸਗੋਂ ਜ਼ਿਆਦੀ ਅੱਤ ਕਰਦੀਆਂ ਵੀ ਜਿੱਦਾਂ ਪਤਾ ਨਹੀਂ ਅਸੀਂ ਕੀ ਇਹਨਾਂ ਦੇ ਘਰ ਆਣ ਕੇ ਪਹਾੜ ਡਿੱਗ ਪਏ ਆ ਵੀ ਸਾਡੀ ਕਦਰ ਹੋਣੀ ਖਰਿਆ। ਇਹ ਤੇ ਉਹ ਗੱਲ ਹੁੰਦੀ ਵੀ ਭੁੱਖੇ ਦੀ ਧੀ ਰੱਜੀ ਤੇ ਖੇਹ ਡਾਉਣ ਲੱਗੀ, ਐਦਾਂ ਕਰਦੀਆਂ ਹੀ ਉਹ ਆਣ ਆਣ ਕੇ।
ਨਹੀਂ ਭੂਆ ਜੀ, ਉਹ ਮੇਰੇ ਨਾਲ ਕੁੜੀ ਇੰਨੀ ਚੰਗੀ ਸੀ ਨਾ, ਹਰ ਦਿਲ ਦੀ ਗੱਲ ਮੇਰੇ ਨਾਲ ਕਰਦੀ ਸੀ।
ਤੇ ਹੁਣ ਫੇਰ ਤੂੰ ਤਾਂ ਕਰਕੇ ਏਦਾਂ ਕਰਦੀ, ਇਹਨਾਂ ਨਾਲ ਵਿਤਕਰਾ ਕਰਦੀ?
ਮੈਂ ਭੂਆ ਜੀ ਕਿੱਥੋਂ ਕਰਦੀ ਆ ਵਿਤਕਰਾ?
ਪਰ ਮੈਨੂੰ ਨਹੀਂ ਸਮਝ ਲੱਗਦੀ, ਤੂੰ ਕੋਈ ਕੋਈ ਗੱਲ ਕਰਦੀ ਆ, ਉਹ ਕੋਈ ਕੋਈ ਗੱਲ ਕਰਦੀਆਂ ਵਾ, ਪਰ ਮੈਨੂੰ ਨਹੀਂ ਸਮਝ ਲੱਗਦੀ ਕਿ ਗੱਲਾਂ 'ਚ ਰਾਜ ਕੀ ਆ। ਚੱਲ ਕੋਈ ਗੱਲ ਨਹੀਂ, ਛੱਡ ਖਹਿੜਾ ਤੇ ਖਪਿਆ ਨਾ ਕਰ। ਮੈਂ ਹੁਣ ਵੇਖਾਂ ਉਹਨੂੰ ਜਿਹੜੀ ਉਹਨੂੰ ਕੱਢਿਆ ਵਾ ਵੀ ਜਾ ਇਹਨੂੰ ਕੱਢ ਕੇ ਆ ਬਾਹਰ ਜਾ ਕੇ, ਹੁਣ ਪਿੰਦਰ ਨੂੰ ਵੀ ਵੇਖਾਂ ਵੀ ਕੀ ਕਰਦੀ ਆ। ਤੇ ਰੋਟੀ ਦੀ ਸਾਡੀ ਦੀ ਪੁੱਤ ਟੈਨਸ਼ਨ ਨਾ ਲਓ ਤੇ ਕੋਈ ਗੱਲ ਨਹੀਂ, ਜਿੱਦਾਂ ਦੀ ਬਣੂਗੀ ਉਦਾਂ ਦੀ ਹੀ ਖਾ ਲਾਂਗੇ ਤੇ ਹੋ ਜਾਗਾ ਨਾਲ ਤੇ ਪਕਾ ਲਓ ਦੋ ਰੋਟੀਆਂ।
ਭੂਆ ਜੀ, ਅੱਜ ਨਹੀਂ ਮੈਂ ਪਕਾਣੀ ਰੋਟੀ, ਘਰ ਦਾ ਸ਼ਿੰਗਾਰ ਹੈ ਨਾ ਜਿਹੜਾ ਲਿਆਂਦਾ, ਅੱਜ ਉਹੀ ਪਕਾਂਦਾ ਤੇ ਮੈਂ ਲੱਗੀ ਹੁਣ ਸੀਰੀਅਲ ਵੇਖਣ, ਆਪੇ ਅੱਜ ਉਹੀ ਪਕਾਏਗੀ ਤੇ ਵੇਖ ਲਾਂਗੇ ਜੋ ਬਣਦਾ ਖਾ ਲਾਂਗੇ।
ਚੱਲ ਕੋਈ ਨਹੀਂ, ਤੂੰ ਬਹਿ ਜਾ ਫਿਰ।
ਆਹੋ, ਮੈਂ ਲੱਗੀ ਸੀਰੀਅਲ ਵੇਖਣ।
ਨਹੀਂ ਆਉਣੀ ਆ ਮੈਂ, ਤੁਹਾਡਾ ਨਹੀਂ ਸਰਨਾ ਮੇਰੇ ਬਿਨੋਂ। ਕਿੱਥੇ ਮੈਂ ਘਰ ਆ ਗਈ ਰੋਟੀ ਖਾਣ। ਆਉਣੀ ਆਉਣੀ ਆ।
ਪਿੰਦਰ, ਕਿੱਥੇ ਚੱਲੀ ਆ?
ਭੂਆ ਜੀ, ਬੁਟੀਕ ਤੇ ਚੱਲੀ ਆ।
ਐਡੀ ਛੇਤੀ ਚੱਲ ਚੱਲੀ ਆ?
ਕੰਮ ਆਇਆ ਨਾ ਬੁਟੀਕ ਤੇ, ਤੇ ਉਹ ਕੁੜੀਆਂ ਕਹਿਣ ਡਈਆਂ ਵਾ ਸਾਨੂੰ ਸਮਝ ਨਹੀਂ ਆਉਂਦੀ ਤੇ ਹੁਣ ਜਾਣਾ ਹੀ ਪੈਣਾ। ਮੈਂ ਤੇ ਰੋਟੀ ਖਾਣ ਆਈ ਸੀਗੀ, ਉਹ ਵੀ ਨਹੀਂ ਖਾਧੀ।
ਨਹੀਂ ਉਹ ਤੇ ਤੈਨੂੰ ਪੁੱਛਣ ਲੱਗੀ, ਤੂੰ ਤੇ ਜੇ ਉਧਰੋਂ ਆਈ ਤੇ ਉਸ ਵੇਲੇ ਤੁਰ ਵੀ ਪਈ ਆ।
ਤੇ ਮੈਂ ਕੀ ਕਰਦੀ ਭੂਆ ਜੀ, ਮੈਂ ਤਾਂ ਤੁਹਾਨੂੰ ਰੋਟੀ ਪੁੱਛਣ ਚਲੇ ਗਈ, ਮੈਨੂੰ ਕੀ ਪਤਾ ਸੀ ਉਹਨੇ ਬਲਾ ਨੇ ਮੇਰੇ ਗਲ ਪੈ ਜਾਣਾ ਆ।
ਇੱਧਰ ਆ, ਕਮਲ ਨਹੀਂ ਕਰੀਦਾ ਹੁੰਦਾ, ਆਖੇ ਲੱਗੀਦਾ ਹੁੰਦਾ ਵਾ। ਬੋ ਇੱਥੇ ਰੋਟੀ ਖਾ ਪਹਿਲਾਂ ਤੇ ਹੋਰ ਗੱਲ ਬਾਅਦ ਚ। ਕਿਤੇ ਨਹੀਂ ਪੈਸਾ ਹਿੱਕ ਤੇ ਰੱਖ ਕੇ ਲੈ ਜਾਣਾ ਪੁੱਤ।
ਭੂਆ ਜੀ, ਇਹ ਨਹੀਂ ਗੱਲ ਹੈਗੀ ਕਿ ਪੈਸਾ ਹਿੱਕ ਤੇ ਰੱਖਣਾ ਕਿ ਨਹੀਂ ਰੱਖਣਾ ਹੈਗਾ, ਪਰ ਬੋਲਣ ਦੀ ਵੀ ਅਕਲ ਹੋਣੀ ਚਾਹੀਦੀ ਆ।
ਭਰੋ।
ਐਦਾਂ ਭਰਜਾਈਆਂ ਨੂੰ ਕੋਈ ਪੈਂਦਾ ਹੁੰਦਾ ਜਿੱਦਾਂ ਉਹ ਪੈਣ ਡਈ ਆ?
ਪਿੰਦਰ, ਮੈਂ ਤੇ ਫਸ ਗਈ ਵਿੱਚ, ਮੈਂ ਨਾ ਤੈਨੂੰ ਕਹਿਣ ਜੋਗੀ ਤੇ ਨਾ ਮੈਂ ਉਹਨੂੰ ਕਹਿਣ ਜੋਗੀ। ਮੈਂ ਆਖਣਾ ਜੇ ਮੈਂ ਤੇਰੀ ਵੱਲ ਦੀ ਗੱਲ ਕਰਦੀ, ਤੂੰ ਆਖਣਾ ਭੂਆ ਨੇ ਉਹਦੇ ਵੱਲ ਦੀ ਆ ਉਹ। ਜੇ ਮੈਂ ਉਹਨੂੰ ਕੁਛ ਕਹਿ ਤਾ ਤੂੰ ਆਖਣਾ ਭੂਆ ਉਹਦੇ ਵੱਲ ਦੀ, ਦੂਜੇ ਨੇ ਦੂਜੇ ਨੂੰ ਕਹਿਣ ਡੈ ਪੈਣਾ ਵਾ।
ਭੂਆ ਜੀ, ਮੈਂ ਬੁਟੀਕ ਚਾਅ ਨਾਲ ਪਾਇਆ ਨੀਗਾ, ਮੈਂ ਮਜਬੂਰੀ ਚ ਪਾਇਆ ਸੀਗਾ। ਹੁਣ ਤੁਹਾਨੂੰ ਪਤਾ ਨਿਆਣਿਆਂ ਦੇ ਖਰਚੇ ਕਿੰਨੇ ਆ, ਇੱਕ ਜਾਣੇ ਦੀ ਕਮਾਈ ਨਾਲ ਨਹੀਂ ਸਰਦਾ ਹੈਗਾ।
ਤੇ ਮੈਨੂੰ ਵੀ ਇਹ ਆ ਚਲੋ ਸਾਡੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਨਗੇ, ਬਸ ਗੱਲ ਤੇ ਆਹ ਹੀ ਆ ਨਾ। ਤੇ ਨਾਲੇ ਮੈਂ ਗਲਤ ਵੀ ਕੀ ਕੀਤਾ ਆ? ਕਮਾ ਕੇ ਘਰੇ ਹੀ ਲਿਆਉਂਦੀ, ਮੈਂ ਕਿਹੜਾ ਪੇਕਿਆਂ ਨੂੰ ਦੇ ਆਉਣੀ ਆ।
ਦੇਣਾ ਤੇ ਨਹੀਂਗਾ ਪੁੱਤ ਪੇਕਿਆਂ ਨੂੰ, ਪਰ ਮੈਂ ਇਹੋ ਕਹਿੰਦੀ ਲੜਾਈ ਦਾ ਮੂੰਹ ਕਾਲਾ ਵਾ, ਨਹੀਂ ਚੰਗੇ ਲੱਗੀਦਾ। ਜਦੋਂ ਰਾਣੀ ਨਹੀਂ ਨਾ ਲਾਗੇ ਹੁੰਦੀ ਉਦੋਂ ਤੂੰ ਮਨਪ੍ਰੀਤ ਨਾਲ ਜਿਹੜੀ ਮਰਜ਼ੀ ਗੱਲ ਕਰ ਲਿਆ ਕਰ। ਹਾਂ
ਭੂਆ ਜੀ, ਮੈਂ ਮਨਪ੍ਰੀਤ ਨਾਲ ਅੱਜ ਕੋਈ ਗੱਲ ਕਰਨ ਗਈ ਸੀ? ਮੈਂ ਤਾਂ ਸਿਰਫ ਤੁਹਾਨੂੰ ਰੋਟੀ ਦਾ ਤਾਂ ਪੁੱਛਣ ਚੱਲ ਗਈ, ਮੈਨੂੰ ਇਹ ਸੀ ਮੈਂ ਰੋਟੀ ਬਣਾਉਣੀ ਆ ਹੁਣ ਤੇ ਮੈਂ ਉਹਨਾਂ ਦੀ ਵੀ ਬਣਾ ਲੈਣੀ।
ਪਿੰਦਰ ਸੁਣ ਮੇਰੀ ਗੱਲ, ਲੀੜੇ ਸੀ ਪੁੱਤ ਸੱਤ ਸੱਤ ਵਾਰ ਭਾਵੇਂ, ਪਰ ਉਦਾਂ ਜਿੰਨਾ ਮੈਨੂੰ ਉਹ ਘਰ ਵਾ ਨਾ ਭਰਾ ਦਾ, ਓਨਾ ਹੀ ਮੈਨੂੰ ਇਹ ਘਰ ਵਾ। ਤੇ ਸਾਨੂੰ ਵੀ ਰੀਝ ਵਾ ਵੀ ਅਸੀਂ ਵੀ ਇੱਕ ਪਤੀਓਂ ਨਹੁੰ ਦੀਆਂ ਖਾਣੇ ਪੱਕੀਆਂ, ਅਸੀਂ ਦੂਜੀ ਵੱਲ ਵੀ ਜਾਈਏ। ਸਾਨੂੰ ਖਾਣਿਆਂ ਦੀ ਜ਼ਰੂਰਤ ਨਹੀਂ ਵੀ ਅਸੀਂ ਖਾਣੇ ਬਹੁਤ ਬਣਾਉਂਗੀਆਂ ਤੇ ਫੇਰ ਰੋਟੀ ਖਾਣੀ ਆ।
ਤੇ ਭੂਆ ਜੀ,
ਅਸੀਂ ਤੇ ਦੋਵਾਂ ਰੋਟੀਆਂ ਦੇ ਵਣਜਾਰੇ ਆ।
ਨਹੀਂ ਭੂਆ ਜੀ, ਰੋਟੀ ਦੀ ਕੋਈ ਗੱਲ ਨਹੀਂ, ਰੋਟੀ ਨੂੰ ਟਾਈਮ ਕਿੰਨਾ ਕੁ ਕਿਤੇ ਲੱਗਦਾ ਆ। ਪਰ ਆ ਜਦੋਂ ਬੋਲਦੀ ਆ ਤੁਸੀਂ ਕਿਹੜਾ ਪੁੱਛਿਆ, ਤੁਸੀਂ ਕਿਹੜਾ ਪੁੱਛਿਆ, ਤੁਸੀਂ ਮੇਰੇ ਵੱਲ ਆਉਂਦੇ ਵੀ ਕਿਹੜਾ ਹੈਗੇ? ਤੁਹਾਨੂੰ ਤੇ ਇਹ ਹੁੰਦਾ ਵਾ ਉਹ ਬੁਟੀਕ ਤੇ ਗਈ, ਜਦੋਂ ਮੈਂ ਘਰ ਹੁੰਨੀ ਉਦੋਂ ਵੀ ਨਹੀਂ ਤੁਸੀਂ ਆਉਂਦੇ ਹੈਗੇ।
ਮੈਨੂੰ ਤੇਰਾ ਫੁੱਫੜ ਵੀ ਆਖਣ ਡਿਆ ਸੀ, ਆਂਦਾ ਚੱਲੀਏ ਉੱਧਰ ਰਾਤ ਰਹੀਏ। ਮੈਂ ਆਖਣੀ ਵੀ ਨਹੀਂ ਕੋਈ ਗੱਲ ਨਹੀਂ, ਅਜੇ ਕੁੜੀ ਉੱਧਰ ਗਈ, ਮੈਨੂੰ ਤਾਂ ਉਹ ਨਹੀਂ ਪਤਾ ਲੱਗਾ ਵੀ ਤੂੰ ਕਿਹੜੇ ਵੇਲੇ ਆ ਗਈ ਤੇ ਕਿਹੜੇ ਵੇਲੇ ਉੱਥੇ ਰੌਲਾ ਪੈ ਗਿਆ। ਸਾਡਾ ਵੀ ਜੀ ਕਰਦਾ ਇੱਕ ਰਾਤ ਇੱਧਰ ਰਹੀਏ, ਇੱਕ ਉੱਧਰ ਰਹੀਏ, ਕਦੀ ਉੱਧਰ ਬਈਏ, ਕਦੀ ਉੱਧਰ ਬਈਏ, ਰਲ ਮਿਲ ਕੇ ਸਾਰਿਆਂ ਦਾ ਟਾਈਮ ਪਾਸ ਹੋ ਜਾਂਦਾ ਪੁੱਤ। ਫੇਰ ਕੀ ਜੇ ਤੂੰ ਬੁਟੀਕ ਤੇ ਜਾਨੀ, ਤੂੰ ਸਾਨੂੰ ਕਹਿ ਵੀ ਸਕਦੀ ਆ, ਹੁਣ ਕਿਹੜੀਆਂ ਲਾਗੇ, ਤੂੰ ਕਹਿ ਵੀ ਸਕਦੀ ਭੂਆ ਜੀ ਇੱਥੇ ਸਗੋਂ ਰੋਟੀ ਬਣਾਇਓ। ਮੈਂ ਕਿਹੜੀ ਪੁੱਤ ਬੁੱਢੜੀ ਹੋ ਗਈ ਅਜੇ, ਸਗੋਂ ਮੈਂ ਇੱਥੇ ਵੀ ਪਕਾਉਂਦੀ।
ਨਹੀਂ ਨਹੀਂ ਭੂਆ ਜੀ, ਏਦਾਂ ਥੋੜੀ ਚੰਗੇ ਲੱਗਦੇ, ਤੁਹਾਨੂੰ ਥੋੜੀ ਰੋਟੀ ਬਣਾਉਣ ਨੂੰ ਕਹੂੰਗੀ ਮੈਂ।
ਨਹੀਂ ਨਹੀਂ ਕੋਈ ਗੱਲ ਨਹੀਂ, ਨਹੀਂ ਨਹੀਂ ਏਦਾਂ ਦੀ ਕੋਈ ਗੱਲ ਨਹੀਂ, ਭੂਆ ਨੇ ਕਿਹੜਾ ਵੱਧ ਜਾਣਾ ਪੁੱਤ।
ਹੁਣ ਤੁਸੀਂ ਵੇਖੋ ਮੇਰੇ ਅੰਦਰ ਕਿੱਦਾਂ ਖਲਾਰਾ ਪਿਆ, ਹਜੇ ਮੈਂ ਆਈ ਸੀਗੀ, ਮੈਂ ਹੱਥ ਧੋਤੇ ਮੈਂ ਕਿਹਾ ਚੱਲ ਮੈਂ ਪਹਿਲਾਂ ਭੂਆ ਨੂੰ ਵੀ ਰੋਟੀ ਦਾ ਪੁੱਛ ਆਉਂਦੀ ਆ, ਫੁੱਫੜ ਜੀ ਆਏ, ਸਗੋਂ ਮੈਂ ਉਹਨਾਂ ਨੂੰ ਵੀ ਨਹੀਂ ਮਿਲੀ ਤੇ ਇਹਨੇ ਪਹਿਲਾਂ ਹੀ ਮਕਾਲ ਪਾ ਲਈ। ਪਤਾ ਨਹੀਂ ਵੀ ਇਹ ਮੇਰੀ ਭੈਣ ਨੂੰ ਨਹੀਂ ਵੇਖ ਜਰਦੀ, ਕੀ ਇਹਦਾ ਹਿਸਾਬ ਕਿਤਾਬ ਜਿਹਾ ਬਣਿਆ ਆ।
ਹੁਣ ਉਹ ਮੈਂ ਹੁਣ ਗੱਲ ਕੀਤੀ ਚੁਗਲੀ ਹੋ ਜਾਣੀ, ਆਂਦੀ ਮੈਂ ਸੰਦੀਪ ਦਾ ਰਿਸ਼ਤਾ ਕਰਾਉਣਾ ਸੀ, ਤੇ ਮੈਂ ਕਿਹਾ ਜਾਂ ਫਿਰ ਤੂੰ ਮੈਨੂੰ ਪਹਿਲਾਂ ਦੱਸ ਦਿੰਨੀ ਹੋ। ਉਦੋਂ ਮੈਂ ਕਿਹਾ ਮੈਂ
ਪਹਿਲਾਂ ਕਹਿ ਦਿੰਦੀ ਕਿ ਸੰਦੀਪ ਦਾ ਰਿਸ਼ਤਾ ਕਰਾਉਣਾ, ਮੈਂ ਕਾਹਤੋਂ ਉੱਥੇ ਫਸਣਾ ਸੀਗਾ।
ਕਰਾਉਣਾ, ਮੈਂ ਕਿਹਾ ਮੈਂ ਤੇ ਆਪ ਹੀ ਵੇਖ ਕੇ ਉੱਥੇ ਮਨਪ੍ਰੀਤ ਨੂੰ ਕਹਿ ਤਾ ਵੀ ਆਹ ਕੁੜੀ ਚੰਗੀ, ਇਦਾਂ ਕਰਕੇ ਰਿਸ਼ਤਾ ਕਰ ਲਈ। ਉੱਥੋਂ ਮੈਂ ਕਿਹਾ ਗੱਲ ਚੱਲ ਪਈ, ਤੇ ਮੈਂ ਹੁਣ ਮੈਨੂੰ ਕੀ ਪਤਾ ਸੀ ਇਹ ਗੱਲ ਦਾ, ਤੂੰ ਮੈਂ ਕਿਹਾ ਤਾਂ ਖੌਰ ਰੱਖਦੀ ਆ। ਹੁਣ ਮੈਨੂੰ ਤੇ ਤੁਹਾਡੀਆਂ ਪਿਛਲੀਆਂ ਗੱਲਾਂ ਦਾ ਪੁੱਤ ਪਤਾ ਨਹੀਂ ਵੀ ਕੀ ਉਹ ਕਰਦੀ ਆ।
ਭੂਆ ਜੀ ਤੁਹਾਨੂੰ ਨਹੀਂ ਪਤਾ ਮੈਨੂੰ ਕਿੰਨੀ ਟੈਨਸ਼ਨ ਆ, ਮੈਨੂੰ ਉਧਰੋਂ ਭੂਆ ਜੀ ਹੁਣਾਂ ਦੀ ਟੈਨਸ਼ਨ ਆ, ਜੇ ਉਹ ਆ ਗਏ ਤਾਂ ਉਹਨਾਂ ਕਹਿਣਾ ਆਹ ਤੂੰ ਲੱਭਿਆ ਸਾਡੀ ਕੁੜੀ ਵਾਸਤੇ ਜਿੱਥੇ ਨਿੱਤ ਹੀ ਮਕਾਲ ਰਹਿੰਦੀ ਆ। ਮੈਂ ਤਾਂ ਆਪ ਫਸੀ ਸੀ, ਮੈਂ ਨਾਲ ਆਪਦੀ ਭੈਣ ਵੀ ਫਸਾਤੀ ਇੱਥੇ ਲਿਆ ਕੇ।
ਨਹੀਂ ਨੀ ਭੈਣਾ, ਭੈਣ ਕਿਉਂ ਫਸਾਈ ਆ ਤੁਸੀਂ? ਤੂੰ ਵੀ ਸੋਹਣੇ ਘਰ ਆਈ ਪੁੱਤ, ਕਿਤੇ ਤੁਹਾਨੂੰ ਕਿਸੇ ਚੀਜ਼ ਦਾ ਘਾਟਾ ਵਾ?
ਪਹਿਲਾਂ ਵੀ ਭੂਆ ਜੀ ਉਹ ਕੀ ਕੁਛ ਕਰਦੇ ਹੁੰਦੇ ਸੀ ਚਾਚੀ ਜੀ ਹੁਣੀ। ਭੂਆ ਜੀ ਜਿੰਨਾ ਚਿਰ ਇਹ ਆ ਨਾ ਓਨਾ ਚਿਰ ਤਾਂ ਨਹੀਂ ਇਸ ਘਰ 'ਚ ਕੁਛ ਵੀ ਸੁਧਰਨਾ ਹੈਗਾ।
ਚੱਲ ਕੋਈ ਨਹੀਂ ਪੁੱਤ, ਤੂੰ ਜਾ ਬੁਟੀਕ ਤੇ ਜਾ, ਆਪਣਾ ਕੰਮ ਕਰ ਜਾ ਕੇ। ਮੈਂ ਅੱਜ ਇੱਧਰ ਹੀ ਆ, ਸਵੇਰੇ ਆਪਾਂ ਤੇਰੀ ਵੱਲ ਆਵਾਂਗੇ, ਚੰਗਾ?
ਚਲ ਠੀਕ ਆ ਭੂਆ ਜੀ।
ਆਹੋ ਚੱਲ ਜਾ, ਜਾ ਧਿਆਨ ਨਾਲ।
ਲੈ ਭਾਈ ਨੇ ਤੇ ਪਤੰਗ ਹੀ ਬੜੀ ਤਾਂਹ ਲਾਈ ਆ। ਤੇ ਭਾਈਆ ਤੈਨੂੰ ਕਿੱਥੋਂ ਸ਼ੌਂਕ ਚੜ ਗਿਆ ਅੱਜ?
ਚਾੜ੍ਹਦੇ ਚਾੜ੍ਹਦੇ ਪਤੰਗ।
ਤੇ ਅੰਦਰ ਉਹਨੂੰ ਸਾਹ ਚੜਾ ਕੇ ਤੇ ਇੱਥੇ ਤੂੰ ਪਤੰਗ ਚੜਾ ਲਈ ਆ।
ਮੈਨੂੰ ਕਿਹੜਾ ਘੱਟ ਚਾੜਿਆ ਉਹਨੇ ਛਾਂ। ਬੈਠੀ ਠੰਡੀ ਹੋ ਕੇ।
ਆ ਬੈਠੀ ਕਾਹਦੀ, ਉਹਦੇ ਵਿਚਾਰੇ ਦੇ ਵਾਲ ਵੂਲ ਬੜੇ ਖਿਲਰੇ। ਜਾ ਸਾਂਭ ਜਾ ਕੇ ਲਿਆ, ਮੈਂ ਚੜਾਵਾਂ। ਭਲਾ ਮੈਨੂੰ ਚੜਾਉਣੀ ਆਉਂਦੀ ਆ? ਫੜਾ ਇੱਧਰ।
ਭਾਈ ਆ ਤੇ ਘੁੰਮਦੀ ਬੜੀ ਤੁਹਾਡੇ ਵਾਂਗਾ ਤੇ।
ਉਹ ਜਿੱਦਾਂ ਉਹਨੇ ਮੰਜੀ ਦਾ ਲੱਤ ਘੁਮਾਇਆ, ਉਦਾਂ ਘੁੰਮਦੀ ਆ, ਲੈ ਆ ਗਈ ਉਹ।
ਹਾਏ, ਇਹਨੂੰ ਫੜ ਲੈ ਫੇਰ, ਆ ਮੇਰੇ ਕੋਲ ਤੇ ਡਿੱਗ ਪੈਣੀ ਆ। ਆ ਫੜ ਇਹਨੂੰ।
ਆਏ ਹਾਏ, ਨੀ ਤੂੰ ਵੀ ਇਹਦੇ ਨਾਲ ਪਤੰਗ ਚੜਾਉਣ ਡੈ ਪਈ ਏਂ।
ਲੈ।
ਉਹ ਤੇ ਨਿਆਣਾ, ਤੂੰ ਨਿਆਣੀ ਏਂ।
ਉਹ ਨਿਆਣਾ।
ਲੈਂਦੇ ਹਾਂ ਸਾਲੀ ਦੂਜੇ ਨੂੰ ਪਤੰਗ।
ਵੇ ਭਰਾਵਾ, ਇਹ ਤੇ ਮੈਨੂੰ ਸਾਹ ਚੜਾ ਕੇ ਆ, ਨਾ ਮੈਨੂੰ ਇਹਨੇ ਛਡਾਇਆ, ਜਾ ਕੇ ਆਪਣਾ ਕੰਮ ਕਰੇ ਹੁਣ ਘਰ ਦਾ।
ਤੂੰ ਕੁੜੀ ਦਾ ਲਹੂ ਪੀਤਾ ਵਾ।
ਆਹੋ, ਮੈਂ ਲਹੂ ਪੀਤਾ ਕਿਹਦਾ?
ਤੇ ਹੋਰ?
ਇਹਨਾਂ ਨੇ ਸਗੋਂ ਮੇਰਾ ਪੀਤਾ ਜਿੱਦਣ ਦੇ ਦੋਵੇਂ ਜਣੇ ਰਲੇ ਆ।
ਕਿਉਂ?
ਹੋਰ।
ਉਹਨੂੰ ਵਿਚਾਰੀ ਨੂੰ ਕੰਮ ਨਾ ਡਾਇਆ ਕਰ।
ਇਹ ਕੰਮ ਸਿੱਖੂਗੀ ਤੇ ਅਗਲੇ ਘਰ ਜਾ ਕੇ ਕਰੂਗੀ, ਮੈਂ ਤੇ ਨਹੀਂ ਉੱਥੇ ਕਰਨ ਜਾਣਾ ਇਹਦਾ ਕੰਮ।
ਤੇ ਕੰਮ ਉਹਨੂੰ ਆਉਂਦਾ ਹੀ ਆ ਸੰਦੀਪ, ਆਉਂਦਾ ਨੀ ਤੈਨੂੰ ਕੰਮ?
ਚੱਲ ਨੀ ਗਾਂਹ ਜਾ ਕੇ ਸਬਜ਼ੀ ਸੁਬਜ਼ੀ ਬਣਾ, ਮੈਨੂੰ ਤੇ ਇਹਨੇ ਥਕਾਤਾ ਵਾ, ਸਾਹ ਗੁੜ ਗੁੜ ਚੜਾਇਆ, ਨਾ ਤੇ ਮੈਨੂੰ ਛਡਾਉਣੀ ਨਾ ਲੈਣਾ ਨਾ ਦੇਣਾ, ਸਗੋਂ ਉਹਦੀ ਮੱਤ ਕਰਨ ਡਿਆ ਆਪਣੀ, ਜਾ ਜਾ ਕੇ ਸਬਜ਼ੀ ਬਣਾ।
ਤੇ ਤੈਨੂੰ ਖਾ ਕੇ ਕਿਹੜਾ ਤੈਨੂੰ ਲੱਗ ਗਈ, ਫੇਰ ਤੂੰ ਮਗਰੇ ਉਹਦੇ ਆਈ ਆ।
ਨਹੀਂ, ਮੈਂ ਤੇ ਵੇਖਣਾ ਸੀ ਵੀ ਕੀ ਕਰਨ ਡੇ, ਜਾ ਜਾ ਕੇ ਕੰਮ ਕਰ ਲੈ।
ਸਾਹ ਤੇ ਮੈਨੂੰ ਚਾੜਿਆ, ਤੂੰ ਵੇਖਿਆ ਸੀ ਇਹਨੂੰ ਸਾਹ ਕਦੋਂ ਚੜਿਆ?
ਆ ਮੇਰੇ ਵਾਲ ਨਹੀਂ ਦਿਖਣ ਡੇ ਖਿਲਰੇ ਤੈਨੂੰ, ਹੈਂ?
ਨਹੀਂ, ਓਦਾਂ ਹੱਥ ਤੂੰ ਭਾਈਏ ਦੇ ਆਈ ਨਹੀਂ ਆ ਤੇ ਵਾਲ ਕਿੱਦਾਂ ਖਿਲਾਰ ਲਏ?
ਹਾਏ ਹਾਏ, ਨੀ ਭੱਜ ਭੱਜ ਕੇ ਖਿਲਰ ਗਏ ਮੇਰੇ ਵਾਲ ਭੈਣੇ ਮੇਰੀਏ।
ਉਹ ਫਿਰ ਪਤੰਗ ਮਾਰੀ ਭੱਜ ਬੋ ਹੋ ਗਈ ਓ।
ਭੱਜਦਾ ਫੇਰ ਆ।
ਲੈ।
ਤੇ ਭਾਬੀ, ਕੀ ਗੱਲ ਹੋਇਆ ਏ? ਵਾਲ ਬੜੇ ਖਿਲਰੇ ਆ।
ਤੇ ਭਰਾਵਾ, ਤੁਹਾਡੀ ਭੂਆ ਨੇ ਲੜਾ ਨਹੀਂ ਦਿੱਤਾ ਉਹਨੇ ਦੋਵਾਂ ਜੀਆਂ ਨੂੰ?
ਭੂਆ ਦਾ ਨਾਂ ਨਾ ਲਈ ਆ, ਫੁੱਫੜ ਵੀ ਆ ਗਿਆ ਈ।
ਭੂਆ ਤੇਰੀ ਨੇ ਲੜਾਇਆ ਵਾ।
ਭੂਆ ਨੇ ਕੀ ਆਖਿਆ ਤੈਨੂੰ?
ਬੜੀਆਂ ਰੌਣਕਾਂ ਲੱਗੀਆਂ, ਬੜੀਆਂ ਰੌਣਕਾਂ ਲੱਗੀਆਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਫੁੱਫੜ ਜੀ, ਕਰੋ ਗੱਲਾਂ ਫਿਰ, ਮੈਂ ਨਾ ਪੱਠੇ ਪਾਵਾਂ।
ਹਾਂ।
ਤੇ ਆਹ ਕਹਿੰਦੀ ਭੂਆ ਨੇ ਲੜਾਤਾ ਵਾ।
ਉਹ ਕੀ ਗੱਲ ਹੋਈ ਸੱਚ?
ਲੜਾਇਆ।
ਭੂਆ ਨਾਲ ਕੀ ਗੱਲ ਹੋਈ? ਭੂਆ ਤੇਰੀ ਆਖਣ ਡਈ ਮੇਰੇ ਨਾਲ ਅਮਰੀਤ ਬੜੀ ਬੋਲੀ ਆ।
ਮੈਂ ਤੇ ਗਈ ਫੁੱਫੜ ਜੀ, ਮੈਨੂੰ ਤਾਂ ਚੇਤਾ ਨਹੀਂ ਆਉਂਦਾ ਫੁੱਫੜ ਜੀ ਕੀ ਕਰਨ ਗਈ ਹਾਂ ਮਨਜੋਤ ਭਾਜੀ, ਮਨਜੋਤ ਘਰ। ਨੀ ਤੂੰ ਦੱਸ ਦੇ ਲਾਗੇ ਖਲੋਤੀ ਕੀ ਕਰਨ ਗਈ ਸੀ ਮੈਂ?
ਨਹੀਂ ਤੇ ਗਈ ਤੂੰ ਆ ਤੇ।
ਵੇਖ ਲਓ ਫੁੱਫੜ ਜੀ, ਲੜਾਈ ਵੀ ਕਰ ਲਈ ਆ, ਪਰ ਇਹ ਵੀ ਨਹੀਂ ਪਤਾ ਵੀ ਕਿਹੜੀ ਗੱਲੋਂ ਗਈ ਆ। ਸੂਟ ਦੇਣ ਗਈ ਸੀ।
ਅੱਛਾ।
ਆਹੋ ਭੈਣਾ, ਮੈਂ ਤੇ ਸੂਟ ਦੇਣ ਗਈ ਪਿੰਦਰ ਘਰ ਫੁੱਫੜ ਜੀ।
ਹਾਂ।
ਤੇ ਅੱਗੇ ਮਨਪ੍ਰੀਤ ਟੱਕਰ ਗਈ।
ਹਾਂ।
ਮੈਂ ਮਨਪ੍ਰੀਤ, ਪਿੰਦਰ, ਪਿੰਦਰ ਕਿੱਥੇ? ਉਹ ਆਂਦੀ ਪਿੰਦਰ ਦੀ ਤੇ ਬੁਟੀਕ ਤੇ ਗਈ ਆ।
ਅੱਛਾ।
ਤੇ ਮੈਂ ਮੁੜ ਕੇ ਮੈਂ ਉਹਨੂੰ ਵਿਚਾਰੀ ਨੂੰ ਕਹਿ ਬੈਠੀ ਵੀ ਚੱਲ ਮਨਪ੍ਰੀਤ ਸਾਡੇ ਘਰੇ ਆਇਓ।
ਅੱਛਾ।
ਇਸੇ ਗੱਲ ਤੋਂ ਤਾਂ ਭੂਆ ਜੀ, ਤੂੰ ਜਿਹੜੀ ਰਾਣੀ ਦੀਦੀ ਉਹ ਕਹੀ ਜਾਵੇ, ਤੂੰ ਤਾਂ ਚੁੱਕਣਾ ਦੇਣ ਡਈ। ਦੱਸ ਮੈਂ ਉਹਨੂੰ ਚੁੱਕਣਾ ਕੀ ਦੇ ਦਿੱਤੀ? ਮੈਂ ਤੇ ਇੰਨੀ ਗੱਲ ਕਹਿ ਦਿੱਤੀ ਕਿ ਸਾਡੇ ਘਰੇ ਆਇਓ ਤੁਸੀਂ, ਤੇ ਆਏ ਨਹੀਂ ਜੇ।
ਅੱਛਾ।
ਬਸ ਇਸੇ ਗੱਲ ਤੋਂ ਭੂਆ ਜੀ ਤੇ ਰਾਣੀ ਮੇਰੇ ਨਾਲ ਲੜਨ ਡੈ ਪਈਆਂ।
ਤੇ ਭੂਆ ਗੋਡਿਆਂ ਥੱਲੇ ਨਾ ਰੱਖੀ ਗਈ ਤੇਰੇ ਕੋਲ?
ਮੈਂ ਰੱਖਣੀ, ਮੈਂ ਤੇ ਸ਼ਰਮ ਕਰ ਗਈ, ਮੇਰੇ ਨਾਲੋਂ ਵੱਡੀ ਆ।
ਅੱਛਾ, ਅੱਛਾ, ਚੱਲ ਚੰਗਾ, ਮੈਂ ਨਾ ਫੇਰ ਵੀ ਤੂੰ ਸਿਆਣੀ ਨਿਕਲੀ।
ਨਹੀਂ, ਮੈਂ ਤੇ ਕੋਈ ਗੱਲ ਨਹੀਂ ਕੀਤੀ।
ਭੂਆ ਨੇ ਤੇ ਨੀ ਰੱਖੀ ਹੈਗੀ, ਇਹਨੇ ਬਾਅਦ ਰੱਖ ਲਈ ਆਣ ਕੇ ਇਹਨੂੰ ਗੋਡਿਆਂ ਥੱਲੇ।
ਕਿੰਨੇ?
ਹਾਏ ਨੀ ਭੈਣਾ, ਗੋਡਿਆਂ ਥੱਲੇ ਕਿੱਥੇ ਰੱਖੀ ਇਹਨੇ?
ਕਿਉਂ ਏ?
ਇਹਦੀਆਂ ਤਾਂ ਮੈਂ ਦੌੜਾਂ
ਗੋਡੇ ਥੱਲੇ ਰੱਖਣੀ ਏ, ਬਚ ਗਈ ਆ।
ਓਏ ਆਖੇ ਲੱਗ ਓਏ, ਏਦਾਂ ਨਹੀਂ ਕਰੀਦਾ ਹੁੰਦਾ।
ਫੁੱਫੜਾ, ਤੈਨੂੰ ਨਹੀਂ ਪਤਾ।
ਕਿਉਂ?
ਉਹ ਆਈ ਏਡੀ ਕਿ ਗੱਲਾਂ ਏਡੀਆਂ ਕਰਦੀ ਆ।
ਉਹ ਫੁੱਫੜ ਜੀ, ਛੱਡੋ ਇਹਦੀਆਂ ਗੱਲਾਂ, ਇਹਨੇ ਤਾਂ ਮੈਂ ਫਿਰ ਦੌੜਾਂ ਕਢਾਈਆਂ ਪੂਰੀਆਂ।
ਲੈ ਅੱਛਾ।
ਹੋਰ ਫੁੱਫੜ ਜੀ।
ਨਾ ਪੁੱਤ, ਲੜੀਦਾ ਨਹੀਂ ਹੁੰਦਾ, ਰਲ ਮਿਲ ਕੇ ਰਹੀਦਾ ਹੁੰਦਾ, ਕੋਈ ਗੱਲ ਨਹੀਂ, ਮਾਲਕ ਨੇ ਵੀ ਜੋੜੀਆਂ ਬਣਾਈਆਂ ਤੁਹਾਡੀਆਂ।
ਲੜਾਉਣ ਵਾਲੇ ਵੀ ਤੇ ਤੁਹਾਡੀ ਵਹੁਟੀ ਆ।
ਮੇਰੀ ਵਹੁਟੀ।
ਹੋਰ ਫੁੱਫੜ ਜੀ, ਉਹ ਤੇ ਲੜਾਉਂਦੀ ਆ।
ਨਹੀਂ, ਕੁਛ ਨਹੀਂ ਆਂਦੀ ਪੁੱਤ, ਰਲ ਮਿਲ ਕੇ ਰਹੀਦਾ ਹੁੰਦਾ ਵਾ। ਕੋਈ ਗੱਲ ਨਹੀਂ, ਅਸੀਂ ਤੇ ਤੁਹਾਨੂੰ ਸਮਝਾਉਂਦੇ ਆ। ਹੁਣ ਵੇ ਤੇਰੀ ਤੇ ਮੇਰੀ ਭੂਆ ਦੀ ਜੋੜੀ ਬਣੀ ਕਿ ਨਹੀਂ? ਤੁਹਾਡੀ ਜੋੜੀ ਬਣੀ ਆ। ਇਹ ਜੋੜੀਆਂ ਕੁਦਰਤ ਵੱਲੋਂ ਬਣਦੀਆਂ।
ਉਹ ਤੇ ਗੱਲ ਤੁਹਾਡੀ ਸਹੀ ਆ।
ਹਾਂ, ਲੜੀਦਾ ਨਹੀਂ ਹੁੰਦਾ।
ਪਹਿਲਾਂ ਲੜਦੀ ਹੁੰਦੀ ਪਿੰਦਰ।
ਹਾਂ।
ਪਿੰਦਰ ਤੋਂ ਬਾਅਦ ਹੁਣ ਚਲੋ ਮੈਨੂੰ ਕੀ ਕਹਿਣਾ ਚਾਹੀਦਾ, ਭੂਆ ਆ ਗਈ। ਮਾੜੀ ਜਿਹੀ ਗੱਲ ਹੁੰਦੀ, ਭੂਆ ਨੇ ਚੁੱਕ ਕੇ ਏਡੀ ਕਰ ਲਈ।
ਪੁੱਤ, ਰਾਣੀ ਨੇ ਆਪਣੇ ਘਰ ਚਲ ਜਾਣਾ ਤੇ ਤੁਸੀਂ ਇਕੱਠੀਆਂ ਰਹਿਣਾ ਵਾ, ਰਲ ਮਿਲ ਕੇ ਰਹਿਣਾ, ਚੰਗਾ? ਹਾਂ ਮੇਰਾ ਪੁੱਤ, ਏਦਾਂ ਹੀ ਚੰਗਾ ਓਏ।
ਫੁੱਫੜ ਜੀ।
ਨਹੀਂ, ਮੈਂ ਮੈਂ ਨਹੀਂ ਲੜਦਾ।
ਤੇਰੇ ਨਾਲ ਕੁੜੀ ਨਾਲ ਲੜਨਾ ਨਹੀਂ।
ਜਦੋਂ ਉਧਰ ਚੱਲ ਜਾਂਦੀ ਫੇਰ ਲੜਨਾ ਪੈਂਦਾ ਈ। ਫੇਰ ਕੋਈ ਕੋਈ ਗੱਲ ਕਰਕੇ ਆ ਜਾਂਦੀ ਹੈ, ਛੇੜਖਾਨੀ ਕਰ ਆਉਂਦੀ ਹੈ।
ਹਾਂ।
ਤੇ ਬਾਅਦ ਚੋਂ ਆਣ ਕੇ ਤੇ ਬਹਾਨੇ ਹੀ ਮਾਰ ਲੈਂਦੀ ਹੈ।
ਨਹੀਂ, ਗੱਲ ਹੀ ਨਹੀਂ ਕਰੀਦੀ ਪੁੱਤ, ਉਹ ਗੱਲ ਨਹੀਂ ਕਰੀਦੀ ਜਿਹਨਾਂ ਅੱਗ ਲੱਗੇ।
ਮੈਂ ਫੁੱਫੜ ਜੀ ਅੱਗ ਮੈਂ ਕੀ ਲਾਉਣੀ? ਅੱਗ ਜਿੱਡੀ ਤੇ ਮੈਂ ਆ।
ਇੱਕ ਦੂਜੀ ਤੇ ਨਾ ਵਿਸ਼ਵਾਸ ਰੱਖੀਦਾ ਹੁੰਦਾ ਵਾ।
ਜਿੱਡੀਆਂ ਲਪਟਾਂ ਅੱਗ ਦੀਆਂ ਬਲਦੀਆਂ, ਓਡੀਆਂ ਲਪਟਾਂ ਤੇ
ਤੂੰ ਆਂਦੀ ਆ ਵੀ ਉਹ ਆਂਦੀ ਆ ਮੈਨੂੰ ਚੁੱਕਣਾ ਦਿੰਦੀ ਆ।
ਹਾਏ ਹਾਏ, ਮੈਂ ਫੁੱਫੜ ਜੀ ਚੁੱਕਣਾ ਕਿੱਥੇ ਦੇਣੀ ਲੈ।
ਨਹੀਂ ਨਹੀਂ, ਤੂੰ ਆਖਣ ਡਈ ਆ ਨਾ ਵੀ ਮੈਂ ਮਨਪ੍ਰੀਤ ਨੂੰ ਆਖਿਆ ਆ ਜਾ ਤੇ ਭੂਆ ਆਂਦੀ ਆਖੇ ਤੂੰ ਆਖੇ ਚੁੱਕਣਾ ਦਿੰਦੀ ਆ, ਤੇ ਉਹ ਰਾਣੀ ਵੀ ਆਂਦੀ ਚੁੱਕਣਾ ਦਿੰਦੀ ਆ। ਇਹੋ ਤੂੰ ਆਖਣ ਡਈ ਮੈਨੂੰ?
ਹਾਂਜੀ, ਹਾਂਜੀ।
ਠੀਕ ਨਹੀਂ? ਇੱਕ ਦੂਜੇ ਦਾ ਵਿਸ਼ਵਾਸ ਰੱਖੀਦਾ ਹੁੰਦਾ ਵਾ, ਕੋਈ ਕਿਸੇ ਨੂੰ ਚੁੱਕਣਾ ਨਹੀਂ ਦਿੰਦਾ ਹੁੰਦਾ।
ਹਾਂਜੀ, ਹਾਂਜੀ। ਉਹ ਫਿਰ ਜਾ ਕੇ ਤੁਸੀਂ ਭੂਆ ਜੀ ਨੇ ਸਮਝਾਇਆ।
ਕੋਈ ਨਹੀਂ, ਆਖ ਦਾਂਗੇ, ਭੂਆ ਤੇਰੀ ਦਾ ਵੀ ਸੁਭਾਅ ਤੁਹਾਡੇ ਵਰਗਾ ਹੀ ਆ ਫਿਰ ਕੇ।
ਸਾਡੇ ਵਰਗਾ ਵਾ। ਗਿੱਧਾ ਇੱਕ ਹੱਥ ਨਾਲ ਨਹੀਂ ਪੈਂਦਾ, ਦੋਵਾਂ ਹੱਥਾਂ ਨਾਲ ਪੈਂਦਾ ਜੇ ਫਿਰ।
ਉਹ ਤੇ ਸਾਨੂੰ ਵੀ ਪਤਾ ਪੁੱਤ, ਗਿੱਧਾ ਦੋਵਾਂ ਹੱਥਾਂ ਨਾਲ ਹੀ ਪੈਂਦਾ।
ਸੁਣ ਲਓ ਫੁੱਫੜ ਦੀਆਂ ਗੱਲਾਂ।
ਨਹੀਂ ਤੇ ਸਾਡੀਆਂ ਤੇ ਗੱਲਾਂ ਸਿੱਧੀਆਂ ਵਾ।
ਸੁਣੀਆਂ ਵਾ, ਤੁਸੀਂ
ਤੂੰ ਪੱਲੇ ਪਾ।
ਨਹੀਂ ਫੁੱਫੜ ਜੀ, ਮੈਂ ਤੇ ਪੱਲੇ ਪਾ ਹੀ ਲੈਨੀ ਗੱਲਾਂ ਨੂੰ।
ਹਾਂ।
ਤੇ ਮੈਂ ਲੜ ਲੁੜ ਕੇ ਵੀ ਹੱਸ ਲੈਨੀ ਆ। ਅੱਛਾ, ਉਧਰ ਮੈਂ ਆਹ ਨਿੰਬੂਆਂ ਚ ਵੜ ਗਈ ਇੱਕ ਨਿੰਬੂ ਲੈਣ ਲਈ।
ਅੱਛਾ।
ਸਿਰਫ ਅਮਰੂਦਾਂ ਦੇ ਪਾਉਣਾ ਸੀ। ਪਿੰਦਰ ਨੇ ਉਧਰ ਵੀ ਮੇਰੇ ਹੱਥੀਂ ਪਈ ਪਿੰਦਰ। ਗੱਲ ਸੁਣ ਲਓ ਹੁਣ ਧਿਆਨ ਨਾਲ। ਅਸੀਂ ਉੱਥੇ ਕਣਕਾਂ ਬੀਜੀਆਂ ਵਾ।
ਹਾਂ।
ਜਾਂ ਇੱਧਰ ਸਾਡੀਆਂ ਸਾਈਡਾਂ ਤੇ ਕਣਕਾਂ ਵਾ।
ਹਾਂ।
ਅਸੀਂ ਕਦੀ ਨਹੀਂ ਆਖਿਆ ਵੀ ਸਾਨੂੰ ਰਾਹ ਦੇ ਨਾਲ ਪੈਲੀ ਚਾਹੀਦੀ ਆ।
ਅੱਛਾ।
ਅਸੀਂ ਕਦੀ ਪੈਲੀਆਂ ਦਾ ਭੋਗ ਪਾਇਆ ਹੀ ਨਹੀਂ ਆ। ਤੇ ਜਦੋਂ ਪੈਂਦੀਆਂ, ਆਹ ਸਾਡੀ ਪੈਲੀ, ਆਹ ਪੈਲੀ ਸਾਡੀ, ਅਸੀਂ ਤੇ
ਤੂੰ ਪੈਲੀਆਂ ਨੂੰ ਮਾਰ ਗੋਲੀ। ਜਾ ਸੰਦੀਪ ਨੂੰ ਘਰ ਖੜ।
ਉਹ ਨਹੀਂ, ਉਹ ਗੱਲ ਸਹੀ ਕਰਨ ਡਈ, ਉਹ ਵੀ ਗੱਲ ਕਰਨ ਡਈ ਆ, ਜੋ ਗੱਲ ਕਰਨ
ਉਹ ਮੈਂ ਤੈਨੂੰ ਦੱਸਦਾ ਵਾਂ, ਕੋਈ ਗੱਲ ਨਹੀਂ।
ਅੱਛਾ।
ਹਾਂ, ਜਾ, ਜਾ।
ਨਹੀਂ, ਕੀ ਗੱਲ ਵਾ? ਗੱਲ ਕੀ, ਪੈਲੀਆਂ ਦੀ ਕੀ ਗੱਲ ਹੋਈ ਆ?
ਇੱਥੇ ਬਹਿ, ਤੈਨੂੰ ਦੱਸਦਾ ਵਾਂ। ਦੱਸਦਾ।
ਹਾਂ, ਦੱਸ।
ਉਹ ਤਾਂ ਮੇਰਾ ਜੀ ਨਹੀਂ ਕਰਦਾ, ਕਰਨੀ ਪੈਣੀ ਆ।
ਦੱਸ, ਦੱਸ, ਤੂੰ ਦੱਸੀ ਜਾ, ਕੋਈ ਨਹੀਂ। ਮੈਂ ਬੈਠਾ ਹੀ, ਚੱਲ ਦੱਸ।
ਹੁਣ ਨਾ ਤੁਸੀਂ ਵੀ ਸਿਆਣੇ ਜੇ, ਹਨਾ?
ਹਾਂ। ਹਾਂ।
ਹੁਣ ਮੈਂ ਵੀ ਉਦਾਂ ਦਾ ਵਾਂ, ਠੀਕ ਹੈ ਨਾ?
ਹਾਂ।
ਸਾਡੀ ਹਾਈਟ ਭਾਵੇਂ ਮਧਰੀ ਆ, ਪਰ ਸਾਨੂੰ ਜ਼ਮੀਨ ਤੇ ਇੱਕੋ ਝੁਕੀ ਚਾਹੀਦੀ ਨਾ।
ਹਾਂ। ਨਹੀਂ ਪੁੱਤ, ਜ਼ਮੀਨ ਤੇ ਤੁਹਾਡੀ ਇੱਕੋ ਜਿਹੀ ਹੋਣੀ ਚਾਹੀਦੀ ਆ ਕਿ।
ਇੱਕੋ ਜਿਹੀ ਚਾਹੀਦੀ ਨਾ।
ਆਹੋ। ਤੇ ਤੁਹਾਨੂੰ ਜ਼ਮੀਨ ਇੱਕੋ ਜਿਹੀ ਨਹੀਂ ਦਿੱਤੀ ਤਾਂ ਮਿਲੀ?
ਪਤਾ ਨਹੀਂ ਆ ਹਿਸਾਬ ਕਿਤਾਬ।
ਤੇ ਤੁਸੀਂ ਕਿੱਥੇ ਹਨੇਰੇ 'ਚ ਰਹਿਣ ਡਏ ਓਏ?
ਮੈਨੂੰ ਪਤਾ ਹੁੰਦਾ ਫਿਰ ਘਾਟੇ ਕਿਹਦੇ ਆ।
ਨਹੀਂ, ਫਿਰ ਤਕਸੀਮ ਕਰਾ ਦਈਏ।